ਪੰਜਾਬ ਪੁਲਿਸ ਵੱਲੋਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਚੋਰਾਂ ਲੁਟੇਰਿਆਂ ਨੂੰ ਫੜ ਕੇ ਜੇਲ੍ਹਾਂ ਡੱਕ ਰਹੇ ਹਾਂ, ਪਰ ਦੂਜੇ ਪਾਸੇ ਕਈ ਜਗ੍ਹਾ ਇਹ ਚੋਰ ਲੁਟੇਰੇ ਪੁਲਿਸ ਦੇ ਬਿਨਾਂ ਡਰ ਤੋਂ ਬੇਖੌਫ ਹੋ ਕੇ ਵੱਡੀ ਵੱਡੀ ਵਾਰਦਾਤਾਂ ਨੂੰ ਦਿਨ ਦਿਹਾੜੇ ਅੰਜਾਮ ਦੇ ਜਾਂਦੇ ਨੇ। ਇਸ ਤਰੀਕੇ ਦਾ ਹੀ ਮਾਮਲਾ ਹਲਕਾ ਖਰੜ ਦੇ ਨਿਊ ਚੰਡੀਗੜ੍ਹ ਏਰੀਆ ਤੋਂ ਆਇਆ, ਜਿੱਥੇ ਕਿ ਪੀ ਆਰ ਸੱਤ ਰੋਡ, ਜੋ ਕਿ ਏਅਰਪੋਰਟ ਰੋਡ ਨੂੰ ਕਿਹਾ ਜਾਂਦਾ ਹੈ, ਉਸ ਜਗ੍ਹਾ ਪਲਹੇੜੀ ਪਿੰਡ ਪੈਂਦਾ ਹੈ। ਪਲਹੇੜੀ ਪਿੰਡ ਦੇ ਰੋਡ ਦੇ ਕਿਨਾਰੇ ਇੱਕ ਵਿਅਕਤੀ ਵੱਲੋਂ ਆਪਣਾ ਕਾਰੋਬਾਰ ਖੋਲ੍ਹਿਆ ਹੋਇਆ, ਜਿੱਥੇ ਕਿ ਉਹ ਬਿਲਡਿੰਗ ਮਟੀਰੀਅਲ ਵੇਚਣ ਦਾ ਕੰਮ ਕਰਦਾ, ਇੱਕ ਡੰਪ ਲਾਇਆ ਹੋਇਆ ਹੈ, ਜਿੱਥੇ ਕਿ ਦੱਸਿਆ ਕਿ ਦਿਨ ਦਿਹਾੜੇ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਅਣਪਛਾਤੇ ਨੌਜਵਾਨ ਆਉਂਦੇ ਨੇ, ਮੋਟਰਸਾਈਕਲ 'ਤੇ ਸਵਾਰ ਹੁੰਦੇ ਨੇ, ਜਿਸ ਤੋਂ ਬਾਅਦ ਜਾ ਕੇ ਉਹ ਡੰਪ ਮਾਲਕ ਦੇ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਜਾ ਕੇ ਕਾਫੀ ਉਸ ਨੂੰ ਜ਼ਖਮੀ ਕੀਤਾ ਗਿਆ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਆਖਰ ਇਹ ਕਿਸੇ ਦੁਸ਼ਮਣੀ ਨੂੰ ਲੈ ਕੇ ਹਮਲਾ ਕੀਤਾ ਗਿਆ ਜਾਂ ਕੋਈ ਲੁੱਟ ਖੋਹ ਕਰਨੀ ਸੀ। ਇਹ ਪੂਰੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜ਼ਖਮੀ ਵਿਅਕਤੀ ਵੱਲੋਂ ਹੁਣ ਆਪਣੇ ਬਿਆਨ ਵੀ ਦਿੱਤੇ ਗਏ ਨੇ, ਹਸਪਤਾਲ ਖਰੜ ਦੇ ਵਿੱਚ ਦਾਖਲ ਹੈ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਮੇਰੀ ਕਿਸੇ ਨਾਲ ਰੰਜਿਸ਼ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਉਹਦੇ ਬਾਵਜੂਦ ਮੇਰੇ ਉੱਤੇ ਹਮਲਾ ਕਰ ਦਿੱਤਾ, ਕਾਫੀ ਜ਼ਖਮੀ ਕਰ ਦਿੱਤਾ ਹੈ। ਮਨ ਦੇ ਵਿੱਚ ਮੇਰੇ ਡਰ ਬੈਠ ਗਿਆ ਹੈ। ਤਾਂ ਅੱਗੇ ਵਾਸਤੇ ਕੀ ਸਿਕਿਉਰਿਟੀ ਹੈ ਕਿ ਉਹ ਜਿਹੜੇ ਅਣਪਛਾਤੇ ਨੌਜਵਾਨ ਨੇ ਫਿਰ ਤੋਂ ਹਮਲਾ ਨਹੀਂ ਕਰਨਗੇ? ਇਸ ਤਰੀਕੇ ਸਵਾਲ ਉਹਨਾਂ ਨੇ ਚੁੱਕੇ ਨੇ। ਦੱਸ ਦਿੰਦੇ ਹਾਂ, ਇਹ ਵੀ ਗੱਲ ਉਹਨਾਂ ਵੱਲੋਂ ਦੱਸੀ ਹੈ ਕਿ ਕੁਝ ਇਸ ਤਰੀਕੇ ਦੇ ਹੀ ਨੌਜਵਾਨ ਕੁਝ ਦਿਨ ਪਹਿਲਾਂ ਉਹਨੇ ਦੁਕਾਨ ਦੇ ਉੱਤੇ ਮਟੀਰੀਅਲ ਦਾ ਰੇਟ ਪੁੱਛਣ ਆਏ ਸੀ, ਪਰ ਉਹ ਨੌਜਵਾਨ ਉਹ ਨੇ ਜਾਂ ਕੋਈ ਹੋਰ ਹੈ, ਤਾਂ ਪੁਲਿਸ ਇਸ ਚੀਜ਼ ਦੀ ਜਾਂਚ ਕਰੇ, ਬਰੀਕੀ ਨਾਲ ਜਾਂਚ ਕਰੇ। ਮੁੱਲਾਂਪੁਰ ਪੁਲਿਸ ਕੋਲੇ ਮਾਮਲਾ ਹੈ। ਮੁੱਲਾਂਪੁਰ ਪੁਲਿਸ ਦੇ ਅਧਿਕਾਰੀਆਂ ਨਾਲ ਵੀ ਸਾਡੀ ਗੱਲਬਾਤ ਹੋਈ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਨੂੰ ਬਰੀਕੀ ਨਾਲ ਜਾਂਚ ਰਹੇ ਹਾਂ ਕਿ ਆਖਰ ਇਸ ਹਮਲੇ ਦੇ ਪਿੱਛੇ ਕੌਣ ਹੈ, ਕਿਉਂ ਸੱਟਾਂ ਮਾਰੀਆਂ ਨੇ, ਕੋਈ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕੋਈ ਲੁੱਟ ਦਾ ਇਰਾਦਾ ਹੈ। ਇਸ ਨੂੰ ਲੈ ਕੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਪੂਰੇ ਮਾਮਲੇ ਤਹਿ ਤੱਕ ਜਾਇਆ ਜਾ ਰਿਹਾ ਹੈ। ਐਸਐਚਓ ਨਾਲ ਗੱਲਬਾਤ ਹੋਈ ਹੈ ਤੇ ਨਾਲ ਦੀ ਨਾਲ ਹੋਰ ਵੀ ਅਧਿਕਾਰੀਆਂ ਨਾਲ ਗੱਲਬਾਤ ਹੋਈ, ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਜਲਦੀ ਹੀ ਇਹ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਨੇ ਹਮਲਾ ਕਰਨ ਵਾਸਤੇ, ਤਾਂ ਉਹਨਾਂ ਨੂੰ ਜਲਦੀ ਫੜ ਲਿਆ ਜਾਵੇਗਾ। ਦੱਸਦੇ ਨੇ ਇਸ ਰੋਡ ਦੇ ਉੱਤੇ ਪਹਿਲੀ ਘਟਨਾ ਨਹੀਂ, ਪਹਿਲਾਂ ਵੀ ਇਹ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਹੋਰ ਵੀ ਕਿਸ ਤਰੀਕੇ ਦੀਆਂ ਵਾਰਦਾਤਾਂ ਇਸ ਰੋਡ ਦੇ ਉੱਤੇ ਹੋਈਆਂ ਨੇ। ਪਰ ਪੁਲਿਸ ਵੱਲੋਂ ਲਗਾਤਾਰ ਇਹ ਦਾਅਵੇ ਨੇ ਕਿ ਅਸੀਂ ਗਸ਼ਤ ਕਰਦੇ ਹਾਂ, ਦੂਜੇ ਪਾਸੇ ਕੈਮਰੇ ਦੀ ਨਿਗਰਾਨੀ ਦੇ ਵਿੱਚ ਪੂਰਾ ਇਲਾਕਾ ਹੈ, ਪਰ ਇਸ ਤਰੀਕੇ ਦੀਆਂ ਵਾਰਦਾਤਾਂ ਕਈ ਵਾਰ ਕੈਮਰਿਆਂ ਦੀ ਨਜ਼ਰ ਤੋਂ ਬਚ ਕੇ ਇਹ ਤਰੀਕੇ ਦੇ ਅਪਰਾਧੀ ਦੇ ਜਾਂਦੇ ਨੇ। ਤੇ ਇਸ ਨੂੰ ਲੈ ਕੇ ਉਸ ਪੀੜਤ ਵਿਅਕਤੀ ਵੱਲੋਂ ਕੀ ਕਿਹਾ, ਪਰ ਤੁਸੀਂ।
ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਗੱਲ ਕੀ ਹੋਈ ਹੈ? ਕਿੱਥੇ ਦੁਕਾਨ ਕਰਦੇ ਹੋ ਤੁਸੀਂ?
ਗੱਲ ਕੁਛ ਨਹੀਂ ਜੀ, ਮੈਂ ਪਲਹੇੜੀ ਪਿੰਡ ਬੈਠਾ ਤਾ ਆਪਣੇ ਦਫ਼ਤਰ ਦੁਕਾਨ ਵਿੱਚ, ਲੌਂਗੀਆ ਬਿਲਡਿੰਗ ਮਟੀਰੀਅਲ ਦੀ ਦੁਕਾਨ ਹੈ। ਦਫ਼ ਟਾਈਮ ਹੋਣਾ ਸਾਢੇ ਬਾਰਾਂ ਦੇ ਇੱਕ ਦੇ ਕਰੀਬ ਦਾ ਜੀ। ਠੀਕ ਹੈ ਜੀ। ਅਚਾਨਕ ਨਿਹੰਗਾਂ ਦੇ ਬਾਣੇ 'ਚ ਪੰਜ ਚਾਰ ਪੰਜ ਜਣੇ ਤੇ ਜੀ ਇਹ, ਠੀਕ ਹੈ। ਜਦੋਂ ਦੋ ਬੰਦੇ ਅੰਦਰ ਵੜੇ, ਮੈਂ ਕੁਰਸੀ 'ਤੇ ਖੜ੍ਹਾ ਹੋ ਗਿਆ। ਖੜ੍ਹਾ ਹੋ ਕੇ ਮਾਂ ਜੀ ਦੱਸੋ, ਬਹਿ ਜਾ ਬਹਿ ਜਾ, ਗੱਲ ਕਰਨੀ ਤੇਰੇ ਨਾਲ ਗੱਲ ਕਰਨੀ ਹੈ। ਇਹਨਾਂ ਨੂੰ ਇੱਕ ਬੰਦਾ ਆਇਆ, ਸਪਰੇਅ ਲੱਗਿਆ ਮਾਰਨ ਅੱਖਾਂ ਵਿੱਚ। ਮੈਂ ਉਹਨੂੰ ਧੱਕਾ ਦੇ ਕੇ ਦੁਕਾਨ ਦੇ ਬਾਹਰ ਨਿਕਲ ਕੇ, ਦਫ਼ਤਰ ਤੋਂ ਬਾਹਰ ਨਿਕਲ ਕੇ ਮੈਂ ਬਹੁਤ ਹੱਥ ਜੋੜੇ, ਜਿਉਂ ਲੱਗੇ ਕਿਰਪਾਨਾਂ ਡੰਡੇ ਮਾਰਨ ਜੀ, ਸਪਰੇਅ ਮਾਰੀ ਗਈ। ਮੈਂ ਫਿਰ ਪਿੰਡ ਵੱਲ ਨੂੰ ਭੱਜਿਆ ਜੀ।
ਹੂੰ।
ਪਿੰਡ ਵੱਲ ਨੂੰ ਭੱਜਿਆ, ਜਦ ਗੱਡੀਆਂ ਦੇਖੀਆਂ ਮੂਹਰੇ ਤੇ ਹੁੰਦੀਆਂ, ਫਿਰ ਉਹ ਮੈਨੂੰ ਛੱਡ ਕੇ ਪਿੱਛਾ ਹੋ ਗਏ ਜੀ। ਪਿੱਛਾ ਹੋਏ ਵੀ ਬਾਅਦ ਵਿੱਚ ਉਹ ਮੋਟਰਸਾਈਕਲ 'ਤੇ ਇੱਕ ਲੰਘ ਗਏ।
ਹੂੰ।
ਮੈਂ ਫਿਰ ਹਾਏ ਦੁਹਾਈ ਪਾਉਂਦਾ ਪਿੰਡ ਵੱਲ ਗਿਆ। ਪਿੰਡ ਜਾ ਕੇ ਉੱਥੇ ਬੰਦੇ ਨੂੰ ਇਕੱਠੇ ਕਰਿਆ, ਇਕੱਠੇ ਹੋ ਕੇ ਮੈਨੂੰ ਮੈਡੀਕਲ ਸਟੋਰ 'ਤੇ ਲੈ ਗਏ। ਉੱਥੇ ਜੋ ਵੀ ਦਵਾਈ ਬੂਟੀ ਦਵਾ ਕੇ ਫਿਰ ਮੈਂ ਇੱਕ ਸੌ ਬਾਰਾਂ 'ਤੇ ਕਾਲ ਕਰੀ ਜੀ ਆ ਕੇ।
ਹੂੰ।
ਆ ਕੇ ਫਿਰ ਮੈਨੂੰ ਬੰਦੇ ਚੱਕ ਕੇ ਆਪਣਾ ਛੇ ਇੱਥੇ ਜੋ ਵੀ ਖੈੜ ਹਸਪੀਟਲ ਲੈ ਕੇ ਆਏ। ਉਹ ਅੱਧਾ ਘੰਟਾ ਤਾਂ ਕੁਛ ਵੀ ਨਹੀਂ ਦਿਖਿਆ ਜੀ, ਇੰਨਾ ਕੁਛ ਸਾਲਾ ਅੱਖਾਂ 'ਚ ਪਾਇਆ ਪਤਾ ਜੀ ਇਹਨਾਂ ਨੇ।
ਨਹੀਂ, ਕਿਆ ਕੋਈ ਦੁਸ਼ਮਣੀ ਹੈ, ਰੰਜਸ?
ਕੋਈ ਕੁਛ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਨਿਹੰਗਾਂ ਨਾਲ ਸਾਡੀ ਕਾਹਦੀ ਦੁਸ਼ਮਣੀ ਹੋਣੀ ਜੀ?
ਹਾਂ।
ਨਿਹੰਗਾਂ ਨਾਲ ਸਾਡੀ ਕਾਹਦੀ ਦੁਸ਼ਮਣੀ ਹੋਣੀ ਹੈ?
ਕੀ ਲੱਗ ਰਿਹਾ, ਹਾਲਾਤ ਕਹੇ ਜਿਹੇ ਨੇ ਪੰਜਾਬ ਦੇ?
ਹਾਲਾਤ ਤੁਹਾਡੇ ਸਾਹਮਣੇ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ।
ਹਾਂ। ਹਾਂ।
ਪ੍ਰਾਈਵੇਟ ਕੰਮ ਕਰਦੇ ਆ, ਇਕੱਲੇ ਬੈਠਦੇ ਆ, ਉਹ ਵੀ ਨਹੀਂ ਬੈਠਣ ਦੇਣਾ।
ਕੋਈ ਡਿਮਾਂਡ ਕਰੀ ਦੀ ਉਹਨਾਂ ਨੇ?
ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ ਜੀ।
ਹੂੰ। ਹੂੰ।
ਪਤਾ ਨਹੀਂ ਕਿਹੜੀ ਰੰਜਿਸ਼ ਸੀ, ਕਿਹੜਾ ਕਿਆ ਤਾ ਜੀ, ਕੁਛ ਨਹੀਂ ਤਾ ਜੀ।
ਕੋਈ ਪਹਿਲਾਂ ਆਏ ਹੋਣੇ?
ਦੋ ਦਿਨ ਤਿੰਨ ਦਿਨ ਪਹਿਲਾਂ ਵੀ ਇਹ ਆ ਕੇ ਗਏ ਜੀ। ਉਦੋਂ ਮੇਰੇ ਕੋਲ ਦੋ ਤਿੰਨ ਮੁੰਡੇ ਬੈਠੇ ਤੇ, ਬਿਹਾਰੀ ਤੇ ਇੱਕ ਪੰਜਾਬੀ ਦਾ।
ਹੂੰ।
ਉਦੋਂ ਕਹਿੰਦੇ ਅਸੀਂ ਆਹ ਤੇਤੇ ਲਾੜ ਰੋੜੀ ਲੈਣੀ ਹੈ, ਤੇਤੇ ਟਾਈਲਾਂ ਲੈਣੀ ਆ, ਅਸੀਂ ਉੱਥੇ ਘੋੜਿਆਂ ਵਾਸਤੇ ਜਗ੍ਹਾ ਬਣਾਉਣੀ ਹੈ। ਮਾਂ ਜੀ, ਮੈਂ ਹਨੂੰਮਾਨ ਦਾ ਭਗਤ ਹੈ ਜਥੇਦਾਰ ਜੀ ਦਾ ਜੀ, ਕੋਈ ਗੱਲ ਨਹੀਂ, ਸੇਵਾਦਾਰ ਹੈ, ਜੋ ਤੁਸੀਂ ਉਹਦੀ ਫੌਜ ਹੈ, ਜੋ ਤੁਹਾਨੂੰ ਦੇ ਜਿਓ। ਕਹਿੰਦੇ ਸਵੇਰੇ ਅਸੀਂ ਬਿਹਾਰੀ ਭਈਏ ਲੈ ਕੇ ਆਉਂਗੇ। ਆਹ ਹੁਣ ਮੈਂ ਇਕੱਲਾ ਬੈਠਾ ਤਾ ਜੀ, ਪਰਸੋਂ ਦੀ ਗੱਲ ਹੈ। ਆਹ ਅੱਜ ਇਹਨਾਂ ਨੇ, ਉਹ ਤਾਂ ਜੇ ਮੈਨੂੰ ਨਾ ਪਤਾ ਹੁੰਦਾ ਜੀ ਇਹਨਾਂ ਦਾ, ਤਾਂ ਇਹ ਬੈਠੇ ਨੂੰ ਦੱਬ ਲੈਣਾ ਤਾਂ ਜੀ, ਖਤਮ ਕਰ ਦੇਣਾ ਤੇ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਕਿਆ ਕਿ ਪ੍ਰੋਟੈਕਸ਼ਨ ਚਾਹੀਦੀ ਜੀ ਮੈਨੂੰ ਤਾਂ ਮੈਨੂੰ ਤਾਂ ਸਰਕਾਰ ਵੱਲੋਂ। ਜੇ ਅਸੀਂ ਕੰਮ ਕਰਨਾ, ਕਿੱਥੇ ਕਰੀਏ, ਕਿੱਥੇ ਜਾਈਏ ਅਸੀਂ? ਇਕੱਲੇ ਕਰਦੇ, ਇਕੱਲੇ ਆਉਣਾ, ਇਕੱਲੇ ਜਾਣਾ ਜੀ ਅਸੀਂ ਕੰਮਾਂ ਤੇ ਕਾਰਾਂ ਤੇ।
ਹੂੰ।
ਇਹ ਹਾਲਾਤ 'ਚ ਕਿਸ ਤਰ੍ਹਾਂ ਕੰਮ ਕਰੂੰਗੇ ਜੀ ਅਸੀਂ?
ਮੈਂ ਕੁਲਵਿੰਦਰ ਜੀ, ਆ ਜਿਹੜਾ ਜਸਵਿੰਦਰ ਦੇ ਉੱਤੇ ਹਮਲਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਹਨੂੰ ਦੇਖਦੇ ਹੋਏ?
ਕੁਲਵਿੰਦਰ ਸਿੰਘ ਹੈ ਮੇਰਾ ਨਾਮ ਜੀ। ਮੈਂ ਨਾ ਅੱਜ ਦੁਪਹਿਰੇ ਨੂੰ ਹੀ ਤਕਰੀਬਨ ਇੱਕ ਵਜੇ ਦੇ ਕਰੀਬ ਡਿਊਟੀ ਜਾ ਰਿਹਾ ਤਾ ਜੀ।
ਹਾਂ।
ਮੈਨੂੰ ਬਾਈ ਦਾ ਫੋਨ ਆਇਆ ਜੀ ਵੀ ਚਾਰ ਪੰਜ ਨਿਹੰਗ ਸਿੰਘ ਆਪਣੇ ਬਾਣੇ ਦੇ ਵਿੱਚ ਆਏ ਤੇ ਜੀ, ਤੇ ਉਹਨਾਂ ਨੇ ਬੈਠੇ ਦੇ ਹੋਏ ਹਮਲਾ ਕਰਤਾ ਜੀ ਆ ਕੇ। ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਜੀ, ਤੇ ਮੌਕੇ ਤੇ ਹਮਲਾ ਕਰਨ ਤੋਂ ਬਾਅਦ 'ਚ ਬੰਦੇ ਇਕੱਠੇ ਹੋਣ ਲੱਗੇ ਉੱਥੇ ਜੀ, ਮੌਕੇ ਤੇ ਭੱਜ ਗਏ।
ਹੂੰ।
ਦੋ ਮੋਟਰਸਾਈਕਲ ਤੇ ਉਹਨਾਂ ਭਾਈ, ਜਿਹਨਾਂ ਦਾ ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਦੇ ਉੱਪਰ ਜੀ।
ਹੂੰ। ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਤੁਹਾਡੇ ਸਾਹਮਣੇ ਇੱਥੇ ਦੇਖ ਲਏ ਤੁਸੀਂ ਹੁਣ ਸੱਟਾਂ ਇਹਦੇ ਭਾਈ।
ਹਾਂ।
ਮੋਢੇ ਤੇ ਲੱਗੀ ਹੈ ਜੀ, ਤੇ ਡੰਡੇ ਸੁੱਟੇ ਮਾਰੇ ਵੀ ਲੱਤਾਂ ਬਾਹਾਂ ਤੇ ਜੀ।
ਹਾਂ। ਹਾਲਾਤ ਕੀ ਲੱਗਦੇ ਨੇ ਪੰਜਾਬ ਦੇ ਜੀ?
ਪੰਜਾਬ ਦੇ ਹਾਲਾਤ ਬਹੁਤ ਬੁਰੇ ਹੋ ਗਏ ਜੀ।
ਹੂੰ।
ਦੇਖ ਲਓ, ਬੰਦਾ ਆਪਣਾ ਕਰਕੇ ਨਹੀਂ ਖਾਣ ਜੋਗਾ ਰਿਹਾ ਜੀ ਹੁਣ।
ਹੂੰ।
ਇਕੱਲਾ ਬੰਦਾ ਬੈਠਣੇ ਜੋਗਾ ਨਹੀਂ ਕਿਤੇ ਵੀ ਜੀ। ਜੇਕਰ ਇਦਾਂ ਦੇ ਹਾਲਾਤ ਹੋਏ ਜੀ, ਲੋਕਾਂ ਨੇ ਘਰਾਂ ਤੋਂ ਨਿਕਲਣਾ ਬੰਦ ਕਰ ਦੇਣਾ ਜੀ ਆਪਣੇ ਆਪ ਜੀ।
ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਜੀ। ਬੰਦਾ ਅੱਜ ਇਹ ਇਹਦੇ ਨਾਲ ਹੋਇਆ ਜੀ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦਾ ਜੀ ਇਹ ਕੰਮ।